ਤੁਹਾਨੂੰ ਪਤਾ ਹੀ ਹੈ ਵੀ ਮੀਆਂ ਬੀਬੀ ਮੋਮੋਜ਼, ਤਾਂ ਸਾਡੇ ਕੋਲ ਚਾਰ ਤਰ੍ਹਾਂ ਦੇ ਮੋਮੋਜ਼ ਹੁੰਦੇ ਜੀ, ਸਬਜ਼ੀ ਵਾਲੇ, ਵੈਜਿਸ ਵਾਲੇ, ਪਨੀਰ ਵਾਲੇ ਹੋ ਗਏ ਜੀ ਅਤੇ ਮਸ਼ਰੂਮ।
ਹੂੰ ਜੀ। ਹੂੰ ਜੀ
ਚਾਰ ਤਰ੍ਹਾਂ ਦੇ ਸਪਰਿੰਗ ਰੋਲ ਆ ਜਾਂਦੇ ਜੀ, ਵੈਜਿਸ ਵਾਲੇ ਆ, ਪਨੀਰ ਵਾਲੇ ਆ, ਮਸ਼ਰੂਮ ਆ, ਪਨੀਰ ਐਂਡ ਕੌਰਨ ਵਾਲੇ।
ਜੀ। ਹੂੰ ਇਸ ਤਰ੍ਹਾਂ ਆਇਆ ਵੀ ਦੋਨੋਂ ਰਲ ਕੇ ਕੰਮ ਕਰ ਰਹੇ ਹੈ। ਕੀ ਕੁਆਲੀਫਿਕੇਸ਼ਨ ਹੈ ਤੁਹਾਡੀ, ਸਭ ਤੋਂ ਪਹਿਲਾਂ ਦੱਸੋ ਜੀ।
ਸਰ, ਮੈਂ ਕੁਆਲੀਫਿਕੇਸ਼ਨ ਗ੍ਰੈਜੂਏਟ ਹਾਂ ਅਤੇ ਬਾਕੀ ਆਈਡੀਆ ਇਹਨਾਂ ਦਾ ਹੀ ਸੀਗਾ, ਮੇਰੇ ਹਸਬੈਂਡ ਦਾ ਸੀਗਾ।
ਹੂੰ
ਉਹਨਾਂ ਨੇ ਕਿਹਾ ਸੀ ਆਪਾਂ ਕੁਝ ਆਪਣਾ ਹੀ ਕਰਨਾ ਹੈ, ਕਿ ਦੇਖਣ ਦਾ ਟਾਈਮ ਨਹੀਂ ਹੈ ਜੀ।
ਹੂੰ ਨਹੀਂ, ਬਿਲਕੁਲ ਤੁਹਾਡੇ ਕੋਲ ਸ਼ਾਮ ਨੂੰ ਮੈਂ ਦੇਖਿਆ ਪੂਰਾ ਰਸ਼ ਹੁੰਦਾ, ਬੜਾ ਜ਼ਬਰਦਸਤ। ਤੁਸੀਂ ਔਰ ਇਹ ਸੱਤ ਦੇ ਸੱਤ ਦਿਨ ਚੱਲਦਾ ਜੀ ਇੱਥੇ, ਕਿਸ ਤਰ੍ਹਾਂ?
ਅਸੀਂ ਪਹਿਲਾਂ ਸ਼ੁਰੂਆਤ 'ਚ ਤਾਂ ਅਸੀਂ ਲਗਾਤਾਰ ਹੀ ਕਰਿਆ ਜੀ, ਪਰ ਇਹ ਆ ਵੀ ਅਸੀਂ ਘਰ ਦੋਨੋਂ ਮਤਲਬ ਕੰਮ ਕਰਦੇ ਆ, ਤਾਂ ਜੋ ਘਰ ਦਾ ਕੰਮ ਹੁੰਦਾ ਉਹਦੇ ਵਾਸਤੇ ਅਸੀਂ ਇੱਕ ਛੁੱਟੀ ਰੱਖੀ ਜੀ ਮੰਡੇ ਦੀ।
ਹੂੰ ਹੂੰ ਅੱਛਾ, ਮੰਡੇ ਦੀ ਛੁੱਟੀ ਰੱਖੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਕਿੰਨੇ ਵਜੇ ਆਉਂਦੇ ਤੁਸੀਂ?
ਇੱਥੇ ਅਸੀਂ ਸਾਨੂੰ ਸਾਢੇ ਚਾਰ ਜਾਂ ਪੰਜ ਅਸੀਂ ਇੱਥੇ ਆ ਜਾਂਦੇ ਜੀ।
ਅੱਠ ਵਜੇ ਸਟਾਰਟ ਕਰਦੇ ਹੋ, ਸ਼ਾਮੀ ਪੰਜ ਵਜੇ ਤੱਕ ਆਉਂਦੇ ਹੋ, ਤੇ ਬੜੀ ਲੰਮੀ ਤਿਆਰੀ ਕਰਦੇ ਹੋ ਤੁਸੀਂ।
ਹਾਂਜੀ ਸਰ।
ਹੂੰ
ਸੋ ਇਹ ਆ ਵੀ ਅਸੀਂ ਇੱਕ ਕਾਊਂਟਰ ਇੱਥੇ ਚਲਾਇਆ ਜੀ ਅਤੇ ਇੱਕ ਸਾਡੇ ਹੋਰ ਨੌਨ ਸੀ, ਉਹਨਾਂ ਨੂੰ ਵੀ ਕੰਮ ਦੀ ਜ਼ਰੂਰਤ ਸੀ, ਕਿਉਂਕਿ ਅੱਜ ਦਾ ਟਾਈਮ ਜਿਹੜਾ ਹੈਗਾ ਜੀ ਉਹ ਮਹਿੰਗਾਈ ਬਹੁਤ ਜ਼ਿਆਦਾ, ਅਤੇ ਜਿੰਨੇ ਅਸੀਂ ਜੋਬ ਵਗੈਰਾ ਦੇਖਦੇ ਉਹ ਦਸ ਪੰਦਰਾਂ ਹਜ਼ਾਰ ਦੇ ਵਿੱਚ ਹੀ ਆਪਾਂ ਨੂੰ ਜੋਬ ਮਿਲਦੀ ਹੈ।
ਅੱਛਾ ਜੀ। ਹੂੰ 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 ਹੂੰ
ਪਰ ਇਹ ਆ ਵੀ ਉਹਦੇ ਨਾਲ ਸਾਡਾ ਗੁਜ਼ਾਰਾ ਹੀ ਮੁਸ਼ਕਿਲ ਨਾਲ ਚੱਲਦਾ।
ਜੀ।
ਪਰ ਇਹ ਆ ਵੀ ਜੇ ਅਸੀਂ ਆਪਣਾ ਖੁਦ ਦਾ ਕੋਈ ਨਾ ਕੋਈ ਕੰਮ ਸ਼ੁਰੂ ਕਰ ਲਈਏ ਤਾਂ ਹੋ ਸਕਦਾ ਕਿ ਅਸੀਂ ਵੀਹ ਹਜ਼ਾਰ, ਪੱਚੀ ਹਜ਼ਾਰ ਵੀ ਮਹੀਨਾ ਜਾਂ ਪੰਜਾਹ ਹਜ਼ਾਰ ਰੁਪਈਆ ਮਹੀਨਾ ਵੀ ਅਸੀਂ ਕਮਾ ਸਕਦੇ।
ਹੂੰ ਪੰਜਾਬੀਓ ਕਹਿੰਦੇ ਜਿਹਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਹੈ ਅਮਰੀਕਾ ਜੀ। ਰੋਪੜ ਹੈੱਡਵਰਕਸ ਤੇ ਅਸੀਂ ਖੜੇ ਹਾਂ, ਤੁਹਾਨੂੰ ਇੱਕ ਖਾਸ ਕਾਰਟ ਦਿਖਾਉਂਦੇ ਹਾਂ ਜੀ ਔਰ ਬੜਾ ਜ਼ਬਰਦਸਤ ਕੰਮ ਹੋ ਰਿਹਾ ਜੀ। ਆਹ ਦੇਖੋ ਜੀ, ਮੀਆਂ ਬੀਵੀਜ਼ ਮੋਮੋਜ਼, ਔਰ ਦੇਖੋ ਦੋਨੋਂ ਹਸਬੈਂਡ ਵਾਈਫ ਕੰਮ ਕਰ ਰਹੇ ਨੇ ਜੀ। ਮੈਂ ਕਹਿੰਦਾ ਜਿਹਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਹੈ ਅਮਰੀਕਾ, ਸਭ ਕੁਝ ਇੱਥੇ ਹੀ ਹੈ। ਆਹ ਦੇਖੋ ਜੀ, ਜ਼ਬਰਦਸਤ ਕੰਮ ਕੀਤਾ ਹੋਇਆ ਜੀ ਇਹਨਾਂ ਨੇ ਔਰ ਫਾਸਟ ਫੂਡ ਦਾ ਕਾਰਟ ਲਗਾਇਆ ਹੋਇਆ ਔਰ ਕਾਰਟ ਵਾਕਈ ਦੇਖੇ ਹੀ ਬਣਦਾ, ਬਹੁਤ ਜ਼ਬਰਦਸਤ। ਔਰ ਡਿਜ਼ਾਈਨ ਮੈਨੂੰ ਨਹੀਂ ਪਤਾ ਕਿਹਨਾਂ ਨੇ ਕੀਤਾ, ਗੱਲਬਾਤ ਕਰਦੇ ਇਹਨਾਂ ਦੇ ਨਾਲ ਸਾਰੀ ਗੱਲ ਜੀ। ਹਾਂਜੀ, ਨਮਸਕਾਰ ਜੀ।
ਨਮਸਕਾਰ ਸਰ, ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਹਾਂ ਸਰ, ਕੀ ਨਾਮ ਹੈ ਜੀ ਤੁਹਾਡਾ? ਜੀ ਮੈਮ?
ਦਲਜੀਤ ਕੌਰ ਜੀ।
ਹੂੰ ਇਹ ਤੁਹਾਨੂੰ ਅਸੀਂ ਕਈ ਵਾਰੀ ਦੇਖਿਆ Balle Balle Films & Records ਦੀ ਰਡਾਰ ਤੇ, ਅੱਜ ਅਸੀਂ ਤੁਹਾਨੂੰ ਲੈ ਲਿਆ। ਤੇ ਕਿਆ ਕੁਝ ਬਣਾਉਂਦੇ ਜੀ ਆਪਾਂ ਇੱਥੇ ਜੀ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਆਪਣਾ ਟਾਈਮ ਕੱਢ ਕੇ ਜੀ।
ਹੂੰ ਜੀ।
ਸੋ ਅਸੀਂ ਸਰ ਇੱਥੇ ਜਿੱਦਾਂ ਨਾਮ ਤੁਹਾਨੂੰ ਪਤਾ ਹੀ ਹੈ ਵੀ ਮੀਆਂ ਬੀਬੀ ਮੋਮੋਜ਼, ਤਾਂ ਸਾਡੇ ਕੋਲ ਚਾਰ ਤਰ੍ਹਾਂ ਦੇ ਮੋਮੋਜ਼ ਹੁੰਦੇ ਜੀ, ਸਬਜ਼ੀ ਵਾਲੇ, ਵੈਜਿਸ ਵਾਲੇ, ਪਨੀਰ ਵਾਲੇ ਹੋ ਗਏ ਜੀ ਅਤੇ ਮਸ਼ਰੂਮ।
ਹੂੰ ਜੀ। ਹੂੰ ਜੀ
ਚਾਰ ਤਰ੍ਹਾਂ ਦੇ ਸਪਰਿੰਗ ਰੋਲ ਆ ਜਾਂਦੇ ਜੀ, ਵੈਜਿਸ ਵਾਲੇ ਆ, ਪਨੀਰ ਵਾਲੇ ਆ, ਮਸ਼ਰੂਮ ਆ, ਪਨੀਰ ਐਂਡ ਕੌਰਨ ਵਾਲੇ।
ਜੀ। ਹੂੰ
ਅਤੇ ਉਸ ਤੋਂ ਬਾਅਦ ਦੋ ਤਰ੍ਹਾਂ ਦੇ ਫਰਾਈਜ਼ ਹੈ ਜੀ, ਫਰੈਂਚ ਫਰਾਈਜ਼, ਇੱਕ ਆਪਣਾ ਪਲੇਨ ਸੋਲਟਡ ਅਤੇ ਪੈਰੀ ਪੈਰੀ, ਅਤੇ ਲਾਸਟ ਵਿੱਚ ਆਇਆ ਗ੍ਰਿਲਡ ਸੈਂਡਵਿਚ ਜੀ।
ਹੂੰ ਜੀ। ਹੂੰ ਹੂੰ ਆਹ ਦੇਖੋ ਜੀ, ਦੋਨਾਂ ਦੇ ਪਾਓ ਜੀ ਕੈਮਰਾ ਜੀ। ਆਹ ਦੇਖੋ ਜੀ ਮੈਮ, ਔਰ ਇਹ ਹਸਬੈਂਡ ਵਾਈਫ ਨੇ ਜ਼ਬਰਦਸਤ ਧਮਾਲ ਕੀਤੀ ਹੋਈ ਹੈ ਜੀ। ਰੋਪੜ ਵਾਲੇ ਸਾਰੇ ਜਾਣਦੇ ਨੇ ਜੀ। ਮੈਂ ਕਹਿੰਦਾ ਪੰਜਾਬ ਚੋਂ ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇੱਕ ਵਾਰੀ ਜ਼ਰੂਰ ਆਇਓ ਰੋਪੜ ਹੈੱਡਵਰਕਸ ਦੇ ਕਿਨਾਰੇ ਤੇ ਜੀ, ਸਤਲੁਜ ਦੇ ਕੰਢੇ ਤੇ ਜੀ। ਆਹ ਜ਼ਬਰਦਸਤ ਕੰਮ ਕੀਤਾ। ਮੈਮ, ਇਹ ਕਿਆ ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ ਦੋਨੋਂ ਰਲ ਕੇ ਕੰਮ ਕਰ ਰਹੇ ਹੈ? ਕੀ ਕੁਆਲੀਫਿਕੇਸ਼ਨ ਹੈ ਤੁਹਾਡੀ, ਸਭ ਤੋਂ ਪਹਿਲਾਂ ਦੱਸੋ ਜੀ।
ਸਰ, ਮੈਂ ਕੁਆਲੀਫਿਕੇਸ਼ਨ ਗ੍ਰੈਜੂਏਟ ਹਾਂ ਅਤੇ ਬਾਕੀ ਆਈਡੀਆ ਇਹਨਾਂ ਦਾ ਹੀ ਸੀਗਾ, ਮੇਰੇ ਹਸਬੈਂਡ ਦਾ ਸੀਗਾ।
ਹੂੰ
ਉਹਨਾਂ ਨੇ ਕਿਹਾ ਸੀ ਆਪਾਂ ਕੁਝ ਆਪਣਾ ਹੀ ਕਰਨਾ ਹੈ, ਕਿਉਂਕਿ ਅਸੀਂ ਕਈ ਕੰਮ ਕਰ ਚੁੱਕੇ ਹਾਂ, ਜੋਬ ਵੀ ਕਰੀ ਹੋਈ ਹੈ ਤੇ ਖੁਦ ਦਾ ਸਟੋਰ ਵਗੈਰਾ ਵੀ ਚਲਾਇਆ ਸੀ ਆਪਾਂ ਨੇ, ਤੇ ਟਾਈਮ ਟੂ ਟਾਈਮ ਨਹੀਂ ਉਹ ਨਹੀਂ ਪ੍ਰੋਗਰੈਸ ਮਿਲੀ, ਫਿਰ ਅਸੀਂ ਇਸ ਫੀਲਡ 'ਚ ਆਏ ਹਾਂ ਜੀ।
ਹੂੰ ਅੱਛਾ। ਹੂੰ ਹੁਣ ਇਹ ਠੀਕ ਹੈ, ਵਧੀਆ?
ਬਹੁਤ ਵਧੀਆ ਸਰ, ਬਹੁਤ ਵਧੀਆ, ਪਿੱਛੇ ਮੁੜ ਕੇ ਦੇਖਣ ਦਾ ਟਾਈਮ ਨਹੀਂ ਹੈ ਜੀ।
ਹੂੰ ਨਹੀਂ, ਬਿਲਕੁਲ। ਤੁਹਾਡੇ ਕੋਲ ਸ਼ਾਮ ਨੂੰ ਮੈਂ ਦੇਖਿਆ ਪੂਰਾ ਰਸ਼ ਹੁੰਦਾ, ਬੜਾ ਜ਼ਬਰਦਸਤ। ਤੁਸੀਂ ਔਰ ਇਹ ਸੱਤ ਦੇ ਸੱਤ ਦਿਨ ਚੱਲਦਾ ਜੀ ਇੱਥੇ, ਕਿਸ ਤਰ੍ਹਾਂ?
ਅਸੀਂ ਪਹਿਲਾਂ ਸ਼ੁਰੂਆਤ 'ਚ ਤਾਂ ਅਸੀਂ ਲਗਾਤਾਰ ਹੀ ਕਰਿਆ ਜੀ, ਪਰ ਇਹ ਆ ਵੀ ਅਸੀਂ ਘਰ ਦੋਨੋਂ ਮਤਲਬ ਕੰਮ ਕਰਦੇ ਆ, ਤਾਂ ਜੋ ਘਰ ਦਾ ਕੰਮ ਹੁੰਦਾ ਉਹਦੇ ਵਾਸਤੇ ਅਸੀਂ ਇੱਕ ਛੁੱਟੀ ਰੱਖੀ ਜੀ ਮੰਡੇ ਦੀ।
ਹੂੰ ਹੂੰ ਅੱਛਾ, ਮੰਡੇ ਦੀ ਛੁੱਟੀ ਰੱਖੀ ਹੈ।
ਹਾਂਜੀ ਹਾਂਜੀ,
ਸੰਡੇ ਹੈਡਵਰਕਸ ਤੇ ਆ ਕੇ ਖਾ ਸਕਦੇ ਆ।
ਬਿਲਕੁਲ।
ਅੱਜ ਹੀ ਤੁਹਾਡਾ ਵੀਡੀਓ ਸੈਟਰਡੇ ਨੂੰ ਸ਼ੂਟ ਹੋ ਰਿਹਾ, ਅੱਜ ਹੀ ਅਸੀਂ ਅਪਲੋਡ ਕਰ ਦੇਣਾ ਤੇ ਨਾਲ ਹੀ ਸੱਦਾ ਪੱਤਰ ਦੇਣੇ ਆ ਜੀ, ਜਰੂਰ ਆਇਓ ਜੀ ਇੱਥੇ ਜੀ। ਸੱਦਾ ਪੱਤਰ ਦਾ ਮਤਲਬ ਹੈ ਸੇਲ ਕਰਾਇਓ, ਖਾਇਓ ਜੀ। ਔਰ ਹਾਂ, ਇਹ ਬ- ਕਹਿਣਾ ਜ਼ਰੂਰੀ ਹੈ ਨਾ ਜੀ। ਦੇਖੋ ਜੀ, ਸਾਡਾ ਮਕਸਦ ਹੈ ਕਿ ਜਿੱਥੇ ਕੋਈ ਵਧੀਆ ਕੰਮ ਹੁੰਦਾ ਤਾਂ ਉਹ ਲੋਕਾਂ ਤੱਕ ਪਹੁੰਚਾਉਣਾ ਜੀ।
Thank you sir.
ਤੁਸੀਂ ਹਸਬੈਂਡ ਵਾਈਫ ਦੋਨੋਂ ਕੰਮ ਕਰਦੇ ਹੋ, ਕਿੰਨੇ ਵਜੇ ਸਟਾਰਟਿੰਗ ਕਰਦੇ ਹੋ ਤੁਸੀਂ ਜੀ?
ਦੇਖੋ, ਕੰਮ ਤਾਂ ਸਰ ਇਹ ਆ ਵੀ ਸੁਬਾਹ ਤੋਂ ਹੀ ਸਟਾਰਟ ਹੋ ਜਾਂਦਾ, ਕਿਉਂਕਿ ਅਸੀਂ ਖੁਦ ਹੀ ਸਾਰਾ ਕੁਝ ਬਣਾਉਂਦੇ ਆ, ਸਾਰਾ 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 ਆਪਣਾ ਹੀ ਪ੍ਰਪੇਅਰ ਕਰਦੇ ਆ ਜੀ।
ਅੱਛਾ, ਆਪਣਾ ਖੁਦ ਪ੍ਰਪੇਅਰ ਕਰਦੇ ਹੋ। ਹੂੰ
ਸਵੇਰੇ ਮਤਲਬ ਬੱਚੇ ਨੂੰ ਸਕੂਲ ਭੇਜ ਕੇ ਤਾਂ ਅੱਠ ਕੁ ਵਜੇ ਤੋਂ ਅਸੀਂ ਸਟਾਰਟ ਹੋ ਜਾਂਦੇ ਦੋਨੋਂ ਮੀਆਂ ਬੀਵੀ।
ਹੂੰ ਅੱਛਾ, ਅੱਠ ਵਜੇ।
ਹਾਂਜੀ, ਇੱਥੇ ਅਸੀਂ ਸਾਨੂੰ ਸਾਢੇ ਚਾਰ ਜਾਂ ਪੰਜ ਅਸੀਂ ਇੱਥੇ ਆ ਜਾਂਦੇ ਜੀ।
ਤੇ ਇੱਥੇ ਕਿੰਨੇ ਵਜੇ ਆਉਂਦੇ ਤੁਸੀਂ? ਅੱਠ ਵਜੇ ਸਟਾਰਟ ਕਰਦੇ ਹੋ, ਸ਼ਾਮੀ ਪੰਜ ਵਜੇ ਤੱਕ ਆਉਂਦੇ ਹੋ, ਤੇ ਬੜੀ ਲੰਮੀ ਤਿਆਰੀ ਕਰਦੇ ਹੋ ਤੁਸੀਂ।
ਹਾਂਜੀ ਸਰ।
ਹੂੰ
ਸੋ ਇਹ ਆ ਵੀ ਅਸੀਂ ਇੱਕ ਕਾਊਂਟਰ ਇੱਥੇ ਚਲਾਇਆ ਜੀ ਅਤੇ ਇੱਕ ਸਾਡੇ ਹੋਰ ਨੌਨ ਸੀ, ਉਹਨਾਂ ਨੂੰ ਵੀ ਕੰਮ ਦੀ ਜ਼ਰੂਰਤ ਸੀ, ਤਾਂ ਅਸੀਂ ਆਪਣੇ ਵੱਲੋਂ ਹੀ ਉਹਨਾਂ ਨੂੰ ਸਟਾਰਟ ਕਰਾਇਆ ਜੀ।
ਅੱਛਾ ਜੀ। ਹੂੰ ਅੱਛਾ, ਉਹ ਕਿੱਥੇ ਚਲਾਇਆ ਦੂਜਾ ਕਾਊਂਟਰ?
ਉਹ ਹੈਗਾ ਜੀ ਸ਼੍ਰੀ ਚਮਕੌਰ ਸਾਹਿਬ।
ਸ਼੍ਰੀ ਚਮਕੌਰ ਸਾਹਿਬ ਦੇ। ਉੱਥੇ ਕੀ ਨਾਮ ਹੈ ਉਹਦਾ ਬ੍ਰਾਂਡ ਦਾ?
ਸੇਮ ਹੀ ਹੈ ਜੀ, ਮੀਆਂ ਬੀਬੀ ਮੋਮੋਜ਼ ਸੇਮ ਹੈਗਾ ਜੀ ਬ੍ਰਾਂਡ, ਮੀਆਂ ਬੀਬੀ ਮੋਮੋਜ਼।
ਬੋਲ ਦਿਓ ਇੱਕ ਵਾਰੀ ਨਾਮ। ਦੋਹੇ ਬੋਲੋ ਜੀ ਰਲ ਕੇ। ਹਾਂਜੀ,
ਮੀਆਂ ਬੀਬੀ ਮੋਮੋਜ਼,
ਮੀਆਂ ਬੀਵੀ ਮੋਮੋਜ਼,
ਇੱਕ ਵਾਰੀ ਫੇਰ ਜੀ।
ਮੀਆਂ ਬੀਬੀ ਮੋਮੋਜ਼।
ਮੀਆਂ ਬੀਵੀ ਮੋਮੋਜ਼।
ਹੂੰ ਦੇਖੋ ਜੀ, ਮੈਂ ਕਰਦੇ ਮੈਂ ਕਹਿੰਦਾ ਕਿ ਚੱਲਦਾ ਫਿਰਦਾ ਰੈਸਟੋਰੈਂਟ ਹੀ ਬਣਾਤਾ ਤੁਸੀਂ।
ਜੀ ਜੀ।
ਭਾਜੀ, ਤੁਸੀਂ ਪਹਿਲਾਂ ਜੌਬ ਕਰਦੇ ਸੀਗੇ?
ਨਹੀਂ ਸਰ, ਮੈਂ ਪਹਿਲਾਂ ਵੈਸੇ ਪ੍ਰਾਈਵੇਟ ਹੀ ਕਰਿਆ ਕੰਮ ਜਿੰਨਾ ਵੀ ਕਰਿਆ, ਅਤੇ ਪਹਿਲਾਂ ਇੰਸ਼ੋਰੈਂਸ 'ਚ ਵੀ ਕਰਿਆ ਚੰਡੀਗੜ੍ਹ।
ਹੂੰ ਜੀ।
ਉਸ ਤੋਂ ਬਾਅਦ ਆਪਣਾ ਕੋਈ ਆਪਣਾ ਸਟੋਰ ਸੀ ਪ੍ਰੋਡਕਟਾਂ ਦਾ ਲੋਕਲ, ਅਸੀਂ ਸਨ ਇਨਕਲੇਵ ਦੇ ਵਿੱਚ ਸਟੋਰ ਵੀ ਕਰਦੇ ਸੀ ਸਨ ਸਿਟੀ 'ਚ।
ਹੂੰ ਜੀ।
ਅਤੇ ਜਦੋਂ ਕਰੋਨਾ ਟਾਈਮ ਆਇਆ ਉਦੋਂ ਮਤਲਬ ਕਾਫੀ ਦਿੱਕਤ ਆਈ ਸੀ, ਪਿੱਛੋਂ ਮਤਲਬ ਪ੍ਰੋਡਕਟ ਸੀ ਆ ਨਹੀਂ ਤੇ ਰਹੇ, ਤਾਂ ਲੋਕਾਂ ਨੂੰ ਡਿਮਾਂਡ ਕਾਫੀ ਸੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਅਸੀਂ ਫਿਰ ਇਹੀ ਸੋਚਿਆ ਕਿ ਅਸੀਂ ਖੁਦ ਦਾ ਹੀ ਕੁਛ ਆਪਣਾ ਕਰੀਏ ਤਾਂ ਕਿ ਸਾਨੂੰ ਕੋਈ ਦਿੱਕਤ ਨਾ ਆਵੇ।
ਹੂੰ ਹੂੰ ਕੀ ਸੰਦੇਸ਼ ਦਿੰਦੇ ਹੋ ਨੌਜਵਾਨਾਂ ਨੂੰ ਕਿ ਇਸ ਸਟੋਰਸ ਤੇ ਜਿਹੜੀ ਨੌਕਰੀ ਕਰਦੇ ਨੇ ਜਾਂ ਛੋਟਾ ਮੋਟਾ ਜੌਬ ਕਰਦੇ ਨੇ, ਆਪਣਾ ਕੰਮ ਸ਼ੁਰੂ ਕਰ ਲੈਣਾ ਚਾਹੀਦਾ, ਠੀਕ ਹੈ ਇਹ?
ਹਾਂਜੀ, ਸੋ ਬਿਲਕੁਲ ਆਪਣਾ ਹੀ ਕੰਮ ਮਤਲਬ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਅੱਜ ਦਾ ਟਾਈਮ ਜਿਹੜਾ ਹੈਗਾ ਜੀ ਉਹ ਮਹਿੰਗਾਈ ਬਹੁਤ ਜ਼ਿਆਦਾ, ਅਤੇ ਜਿੰਨੇ ਅਸੀਂ ਜੋਬ ਵਗੈਰਾ ਦੇਖਦੇ ਉਹ ਦਸ ਪੰਦਰਾਂ ਹਜ਼ਾਰ ਦੇ ਵਿੱਚ ਹੀ ਆਪਾਂ ਨੂੰ ਜੋਬ ਮਿਲਦੀ ਹੈ।
ਹੂੰ ਹੂੰ ਹੂੰ
ਪਰ ਇਹ ਆ ਵੀ ਉਹਦੇ ਨਾਲ ਸਾਡਾ ਗੁਜ਼ਾਰਾ ਹੀ ਮੁਸ਼ਕਿਲ ਨਾਲ ਚੱਲਦਾ।
ਜੀ।
ਪਰ ਇਹ ਆ ਵੀ ਜੇ ਅਸੀਂ ਆਪਣਾ ਖੁਦ ਦਾ ਕੋਈ ਨਾ ਕੋਈ ਕੰਮ ਸ਼ੁਰੂ ਕਰ ਲਈਏ ਤਾਂ ਹੋ ਸਕਦਾ ਕਿ ਅਸੀਂ ਵੀਹ ਹਜ਼ਾਰ, ਪੱਚੀ ਹਜ਼ਾਰ ਵੀ ਮਹੀਨਾ ਜਾਂ ਪੰਜਾਹ ਹਜ਼ਾਰ ਰੁਪਈਆ ਮਹੀਨਾ ਵੀ ਅਸੀਂ ਕਮਾ ਸਕਦੇ ਹਾਂ ਜੀ, ਅੱਗੇ ਵੱਧ ਸਕਦੇ ਹਾਂ ਜੀ।
ਹੂੰ ਅੱਗੇ ਵੱਧ ਸਕਦੇ ਆਪਾਂ। ਇਹ ਤੁਸੀਂ ਚੱਲਦਾ ਫਿਰਦਾ ਪੂਰਾ ਮੈਂ ਕਹਿੰਦਾ ਰੈਸਟੋਰੈਂਟ ਹੀ ਬਣਾ ਦਿੱਤਾ। ਇਹ ਕਾਰਟ ਕਿਸ ਤਰ੍ਹਾਂ, ਕਿੱਥੋਂ ਡਿਜ਼ਾਈਨ ਕਰਾਇਆ ਤੁਸੀਂ?
ਸੋ ਸਰ, ਜਦੋਂ ਅਸੀਂ ਸਟਾਰਟਿੰਗ ਕਰੀ, ਅਸੀਂ ਇੱਕ ਟੇਬਲ ਤੋਂ ਸਟਾਰਟ ਕਰਿਆ ਸੀ, ਤਾਂ ਉਸ ਤੋਂ ਬਾਅਦ ਅਸੀਂ ਜਦੋਂ ਸਾਡਾ ਕੰਮ ਥੋੜ੍ਹਾ ਜਿਹਾ ਵਧਿਆ ਤਾਂ ਅਸੀਂ ਦੋ ਟੇਬਲ ਲਗਾਏ, ਤਾਂ ਇੱਕ ਸਾਲ ਅਸੀਂ ਪੂਰਾ ਟੇਬਲ 'ਤੇ ਹੀ ਕਰਿਆ ਕੰਮ।
ਹੂੰ ਜੀ। ਹੂੰ
ਅਤੇ ਜਦੋਂ ਸਾਡੇ ਕੋਲ ਪੈਸੇ ਆਏ ਤਾਂ ਅਸੀਂ ਇਹ food cart ਬਣਵਾਇਆ ਜੀ।
ਵਾਹ ਜੀ ਵਾਹ, ਕਮਾਲ ਹੈ। ਮੈਮ, ਕੀ ਯੂਐਸਪੀ ਕੀ ਹੈ ਤੁਹਾਡਾ, ਇਹ ਜੋ ਕੁਝ ਤੁਸੀਂ ਬਣਾਉਂਦੇ ਹੈ, why people should come come to you?
Sir ਦੇਖੋ, ਹਰ ਕੋਈ ਕੀ ਚਾਹੁੰਦਾ, ਫਰੈਸ਼ food ਹੋਵੇ, ਸਾਫ ਸਫਾਈ ਵਾਲਾ food ਹੋਵੇ। ਸੋ ਅਸੀਂ ਉਹ ਮਤਲਬ ਕਿ ਦਿੰਦੇ ਹਾਂ ਜੀ। ਅਸੀਂ ਜੋ ਚੀਜ਼ ਅਸੀਂ ਖੁਦ ਖਾ ਸਕਦੇ, ਅਸੀਂ ਉਹੀ ਸਾਹਮਣੇ ਵਾਲਿਆਂ ਨੂੰ ਦਿੰਦੇ ਹਾਂ।
ਹੂੰ
ਅਗਰ ਕੋਈ ਚੀਜ਼ ਲੱਗਦਾ ਕਿ ਇਹ ਨਹੀਂ ਅਸੀਂ ਨਹੀਂ ਖਾਂਦੇ, ਅਸੀਂ ਦੂਸਰੇ ਨੂੰ ਨਹੀਂ ਖਿਲਾ ਸਕਦੇ।
ਵਾਹ।
ਸੋ ਕਿਉਂਕਿ ਖੁਦ ਤਿਆਰ ਕਰਦੇ ਆ, ਡੇਲੀ ਫਰੈਸ਼ ਮਟੀਰੀਅਲ ਹੁੰਦਾ ਹੈ ਅਤੇ ਕੁਆਲਿਟੀ ਵਾਈਜ਼ ਹਮੇਸ਼ਾ ਹੁੰਦਾ ਹੈ।
ਹੂੰ
ਅਤੇ ਅਸੀਂ ਸਰ ਮੈਂ ਕਹਾਂਗੀ ਕਿ ਅਸੀਂ ਕਸਟਮਰ ਨੂੰ ਆਪਣਾ ਸਿਰ ਦਾ ਤਾਜ ਮੰਨਦੇ ਹਾਂ।
ਹੂੰ ਹਾਂ,
ਜਦੋਂ ਆਉਂਦੇ ਆ ਅਤੇ ਜਦੋਂ ਸਾਨੂੰ ਐਪਰੀਸ਼ੀਏਟ ਕਰ, ਸਾਨੂੰ ਬਹੁਤ ਖੁਸ਼ੀ ਹੁੰਦੀ ਕਿ ਤੁਹਾਡਾ food ਸਾਨੂੰ ਬਹੁਤ ਅੱਛਾ ਲੱਗਿਆ ਹੈ।
ਵਾਹ ਜੀ ਵਾਹ।
ਸਰ ਉਹ ਸਾਨੂੰ ਹੌਸਲਾ ਦਿੰਦਾ ਹੈ।
ਰਿਪੀਟਡ ਰਿਪੀਟਡ ਤੁਹਾਡੇ ਕੋਲ ਕਸਟਮਰ ਆ ਰਿਹਾ ਜੀ।
ਹਾਂਜੀ ਸਰ, ਹੈ।
ਇੱਕ ਕਸਟਮਰ ਖੜੇ ਆ, ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਕੀ ਖਾਣ ਆਏ ਜੀ ਤੁਸੀਂ ਅੱਜ? ਕੀ ਕੀ ਕਹਿੰਦੇ ਹੋ ਮੀਆਂ ਬੀਬੀਜ਼ ਮੋਮੋਸ ਬਾਰੇ ਜੀ? ਰਿਪੀਟ ਕਸਟਮਰ ਹੋ, ਪਹਿਲੀ ਵਾਰ ਆਏ ਹੋ, ਕੀ ਕਹਿੰਦੇ ਹੋ?
ਨਹੀਂ ਨਹੀਂ, ਰਿਪੀਟ ਕਸਟਮਰ ਹੈ।
ਰਿਪੀਟ ਕਸਟਮਰ ਹੈ। ਹੂੰ ਕਿੱਦਾਂ, ਵਧੀਆ ਕੰਮ ਇਹਨਾਂ ਦਾ?
ਬਹੁਤ ਵਧੀਆ।
ਖਾਸ ਗੱਲ ਕਿਆ ਲੱਗਦੀ ਤੁਹਾਨੂੰ?
ਕੁਆਲਿਟੀ ਬਹੁਤ ਅੱਛੀ ਹੈ, food ਬਹੁਤ ਅੱਛਾ ਹੈ, ਫਰੈਸ਼ ਹੁੰਦਾ।
ਕੁਆਲਿਟੀ। ਹੂੰ ਅੱਛਾ, ਹੂੰ ਫਰੈਸ਼ ਹੁੰਦਾ।
ਹਮ
ਕੀ ਕੀ ਖਾਣਾ ਕੀ ਅੱਜ ਤੁਸੀਂ?
ਪਨੀਰ ਮੋਮੋਸ।
ਹਾਂਜੀ, ਪਨੀਰ ਮੋਮੋਸ ਖਾਸ ਹੈ ਤੁਹਾਡੇ ਹੈ। ਕੌਣ ਹੈ ਤੁਹਾਡੇ ਨਾਲ?
ਫਾਦਰ ਸਾਹਿਬ।
ਫਾਦਰ ਸਾਹਿਬ ਵੀ ਆਏ। ਨਮਸਕਾਰ ਜੀ। ਮੈਂ ਕਹਿੰਦਾ ਦੋਨੋਂ ਜਾਣੇ ਤੁਸੀਂ ਆਏ ਆ, ਤੁਹਾਨੂੰ ਕੀ ਕਹਿੰਦੇ ਜੀ ਇਹਨਾਂ ਦੇ ਮੋਮੋਸ ਬਾਰੇ ਜੀ? ਤੁਸੀਂ
ਦੇਖੋ ਜੀ, ਮੈਂ ਤਾਂ ਚਾਈਨੀਜ਼ food ਖਾਂਦਾ ਨਹੀਂ, ਬੇਟੇ ਹੋਣੀ ਖਾਂਦੇ, ਮੈਂ ਆ ਜਾਂਦਾ ਲੈਣ।
ਨਾਲ ਆ ਗਏ ਤੁਸੀਂ, ਡਿਮਾਂਡ ਕਰਦੀ ਬੇਟੀ ਤੁਹਾਡੀ।
ਹਾਂਜੀ ਹਾਂਜੀ।
ਹੂੰ ਲਓ ਜੀ, ਕਮਾਲ ਹੈ।
ਹਲੋ ਬੇਟਾ।
ਅੱਛਾ, ਕੀ ਕਹਿੰਦੇ ਹੋ ਵੀ ਇਹਨਾਂ ਦੇ food ਦੇ ਵਿੱਚ ਖਾਸ ਖਾਸ ਕਿਹੜੀ ਚੀਜ਼ ਵਧੀਆ ਲੱਗਦੀ ਹੈ? ਸੌਸ, ਚਟਨੀ ਜਾਂ ਇਹਨਾਂ ਦਾ ਸਮਾਨ ਕੀ?
ਸਾਰਾ ਕੁਛ।
ਸਾਰਾ ਕੁਝ ਵਧੀਆ ਲੱਗਦਾ। ਪੈਕ ਕਰਾ ਕੇ ਲੈ ਕੇ ਜਾਣਾ?
ਨਹੀਂ ਨਹੀਂ।
ਹਾਂ, ਇੱਥੇ ਖੜ ਕੇ ਖਾ ਕੇ ਜਾਣਾ?
ਨਹੀਂ, ਲੈ ਕੇ ਨਾਲ ਜਾਣਾ, ਰਾਸਤੇ 'ਚ ਖਾਣਾ।
ਹਾਂ, ਰਸਤੇ 'ਚ ਖਾਣਾ ਪੈ। ਅੱਛਾ, ਰਸਤੇ 'ਚ ਖਾਣਾ, ਕਹਿੰਦੇ ਰਸਤੇ 'ਚ ਖਾਣਾ ਜੀ। ਦੇਖੋ ਜੀ, ਜਿੱਥੇ ਕੋਈ ਵਧੀਆ ਕੰਮ ਹੁੰਦਾ, ਸ਼ਾਨਦਾਰ ਕੰਮ ਹੁੰਦਾ ਔਰ ਸਾਡੀ ਸਮਝ ਹੀ ਆਉਂਦੀ ਹੈ ਕਿ ਨੌਜਵਾਨਾਂ ਨੂੰ ਕੋਈ ਨਾ ਕੋਈ ਸੇਧ ਮਿਲ ਰਹੀ ਹੈ, ਤਾਂ ਅਸੀਂ ਇਹ ਵੀਡੀਓਜ਼ ਬਣਾਉਂਦੇ ਹਾਂ। ਔਰ ਜੇਕਰ ਤੁਹਾਡੇ ਆਲੇ ਦੁਆਲੇ ਵੀ ਕੋਈ ਅਜਿਹਾ ਕੰਮ ਹੋ ਰਿਹਾ ਤਾਂ ਸਾਨੂੰ ਕਮੈਂਟ ਸੈਕਸ਼ਨ 'ਚ ਲਿਖਿਓ ਜੀ, ਅਸੀਂ ਉਹਨਾਂ ਦਾ ਵੀ ਵੀਡੀਓ ਤਿਆਰ ਕਰਾਂਗੇ ਜੀ। ਰੋਪੜ ਹੈੱਡਵਰਕਸ ਤੋਂ ਇਹ ਵੀਡੀਓ ਤਿਆਰ ਕਰ ਰਹੇ ਹਾਂ ਜੀ ਅਸੀਂ, ਔਰ ਦੋਨੋਂ ਹਸਬੈਂਡ ਵਾਈਫ ਬਹੁਤ ਮਿਹਨਤੀ ਹੈ, ਬੜਾ ਜ਼ਬਰਦਸਤ ਕੰਮ ਕਰ ਰਹੇ ਹੈ। ਜਿਨ੍ਹਾਂ ਨੇ ਇਹਨਾਂ ਦੇ ਇਹ ਮੋਮੋਸ ਤੇ ਫਾਸਟ food ਖਾਧਾ, ਔਰ ਜਰੂਰ ਕਰਿਓ ਕਮੈਂਟ ਤੇ ਆਪਣੀ ਰਾਏ ਜਰੂਰ ਦਿਓ ਜੀ। ਧੰਨਵਾਦ।